Hi guys, welcome back my new vlog. ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕੀਤਾ ਜਾਂਦਾ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਕੋਹਿਨੂਰ ਨੂੰ ਸੈਕਿੰਡ ਕਲਾਸ ਦੀਆਂ ਬੁੱਕਸ ਲਿਆ ਦਿੱਤੀਆਂ ਸੀ ਤੇ ਪੜ੍ਹੀ ਜਾਂਦਾ। ਕਿੱਦਾਂ ਲੱਗਦਾ ਸਿਲੇਬਸ, ਕਿਵੇਂ ਲੱਗਦਾ?
ਵਧੀਆ ਲੱਗਦਾ। ਮੇਰੀ ਗੱਲ ਸੁਣੋ, ਗੁਰੂ ਨਾਨਕ ਦੇਵ ਜੀ ਨੇ ਆਹੀ ਕਿਹਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹਾਂ, ਪੰਜਾਬੀ ਦੀ ਬੁੱਕਸ ਆ ਇਹ।
ਹਾਂਜੀ।
10 ਗੁਰੂ ਸਾਹਿਬਾਨਾਂ ਦੇ ਨਾਂ ਹਨਾ। ਦਿਖਾਈ ਇੱਕ ਮਿੰਟ ਇੱਧਰ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ 'ਚ ਦਾਦੀ ਮਾਂ, ਦਾਦੀ ਮਾਂ ਵੀ ਹੈ ਇਹ 'ਚ ਚੈਪਟਰ। ਕਿਰਤ ਕਰੋ, ਨਾਮ ਨਾਮ ਜਪੋ, ਵੰਡ ਛਕੋ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਖੜ੍ਹ ਜਾ ਇੱਕ ਮਿੰਟ। ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ।
ਡੈਡੀ, ਸਟੋਰੀ ਵੀ ਆ ਹਨਾ, ਗੁਰੂ ਨਾਨਕ ਦੇਵ ਜੀ ਉਹ ਖਣੀ ਕੀ ਕਰਦੇ ਸੀਗੇ? ਇੱਕ ਮਿੰਟ, ਮੈਂ ਦਿਖਾਉਂਦਾ ਸਟੋਰੀ, ਇੱਕ ਮਿੰਟ। ਇਹ
QR code ਹਰ ਇੱਕ ਦਿੱਤਾ ਵਾ ਨੈਟ ਤੇ ਕੱਢਣ ਵਾਸਤੇ ਹਨਾ। ਇਹ ਡਾਊਨਲੋਡ ਦੀ ਐਪ ਐਪ ਦਿੱਤਾ ਵਾ ਡਾਊਨਲੋਡ ਕਰਨ ਵਾਸਤੇ।
ਇੱਕ ਆਵੇ ਆਵੇ, ਗੁਰੂ ਨਾਨਕ ਦੇਵ ਜੀ ਨੂੰ ਉਹ ਸੱਪ ਨੇ ਛਾਂ ਕੀਤੀ ਸੀ। ਆਹ ਸਟੋਰੀ ਆ, ਸਟੋਰੀ ਆਈ ਖਣੀ ਇੱਥੋਂ ਸਟਾਰਟ ਹੁੰਦੀ ਆ ਨਾ।
ਹਾਂ ਚਾਚਾ, ਨਾਨਕ ਦੀਆਂ ਮੱਝਾਂ ਨੇ ਤੁਹਾਡੇ ਸਾਰੇ ਖੇਤ ਉਜਾੜ ਦਿੱਤੇ ਨੇ। ਹੁਣ ਉੱਥੋਂ ਆਇਆ। ਪੰਜਾਬੀ ਦੀ ਬੁੱਕਸ। ਹਾਂ, ਆ ਫਿਰ ਉਹ ਮੱਝਾਂ ਉੱਥੇ ਗੁਰੂ ਨਾਨਕ ਦੇਵ ਨੇ ਜਿਹਨੂੰ ਧੁੱਪ ਆ ਗਈ, ਫਿਰ ਸੱਪ ਨੇ ਆਣ ਕੇ ਛਾਂ ਕੀਤੀ ਸੀਗੀ।
ਦਾਦੀ ਮਾਂ, ਦਾਦੀ ਮਾਂ ਦਾ ਚੈਪਟਰ ਦਿਖਾਵਾਂ ਕਿੰਨਵੇਂ ਤੇ ਆ?
ਹਾਂ
ਇੱਕ ਮਿੰਟ, ਦੇਖ ਲੈਣਾ ਕਿੰਨਵੇਂ ਨੰਬਰ ਤੇ। ਕਰੋ।
ਹਾਂ,
ਇੱਕ ਮਿੰਟ, ਇਹ ਦਾਦੀ ਮਾਂ ਵਾਲਾ ਤਾਂ ਹਾਂ ਰਿਹਾ, ਦਾਦੀ ਮਾਂ 10ਵੇਂ ਨੰਬਰ ਤੇ, 10ਵੇਂ ਲੈਸਨ ਤੇ ਆ ਹਨਾ।
ਦਾਦੀ ਮਾਂ ਦਾਦੀ ਕੋਲੇ ਬੈਠੀ ਕਰਕੇ ਤੈਨੂੰ ਦਾਦੀ ਮਾਂ ਦਾ ਤੰਗ ਲੈਸਨ ਚੇਤੇ ਆ ਗਿਆ ਹਨਾ।
10ਵੇਂ ਨੰਬਰ ਤੇ ਤਾਂ ਮੈਂ ਆਹ ਚੱਕੀ ਆ ਇਹ।
ਤੰਗੋ ਚੱਕੀ ਇਹ ਦਾਦੀ ਨੂੰ ਸੁਣਾਉਣਾ ਕਰਕੇ। ਦੋ ਕੰਮ ਕੋਈ ਕਰ ਸਕਦਾ ਦੇਖ ਲੈ, ਇਹ ਦੋ ਕੰਮ ਹੋ ਰਹੇ ਤੇ ਨਾਲ ਗੱਲ ਹੋ ਰਹੀ ਫੋਨ ਤੇ, ਨਾਲੇ ਪੋਚਾ ਲੱਗ ਰਿਹਾ।
ਨਹੀਂ ਭਾਬੀ ਹੁਣੀ ਆਉਣ ਹਜੇ, ਆਈ ਨਹੀਂ ਹਜੇ।
ਗੱਲ ਆ।
ਕੋਈ ਹੋਰ ਕਰ ਸਕਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਕ ਇੱਕ ਅੱਧੇ ਦਿਨ ਤੱਕ ਆ ਜੂਗੀ ਮੇਰੇ ਹਿਸਾਬ ਨਾਲ, ਮੰਗਲਵਾਰ ਤੱਕ ਜਾਂ ਬੁੱਧ ਵੀਰਵਾਰ ਆਊਗੀ।
ਕਿਉਂ ਨੂਰ, ਸਹੀ ਗੱਲ ਹੈ ਕਿ ਨਹੀਂ ਸਹੀ ਗੱਲ?
ਸਹੀ ਗੱਲ ਆ, ਸਹੀ ਗੱਲ।
ਉਹਦਾ ਨਾ ਭਰਾ ਆਨੰਦਪੁਰ ਗਿਆ ਹੋਇਆ ਵਾ, ਆ ਤਾਂ ਉਹਨੇ ਜਾਣਾ ਸੀ ਕੱਲ। ਤੇ ਹਾਂ, ਫਿਰ ਉਹਦੀ ਮੰਮੀ ਇਕੱਲੀ ਆ, ਫਿਰ ਮੰਮੀ ਕਹਿੰਦੀ ਚੱਲ 2 ਦਿਨ ਹੋਰ ਲਾ, ਇੱਕ ਕੁੜੀ ਨੇ ਜੀ ਲਾ ਲਿਆ ਭਾਬੀ।
ਦੋ ਕੰਮ ਹੁੰਦੇ ਆ।
ਤੇ ਫਿਰ ਮੰਮੀ ਕਹਿੰਦੀ ਐਰਕੀ ਲਾਉਣੀ ਆ ਭਾਬੀ, ਤਾਂ ਹੀ ਭੇਜੀ ਆ ਉਹਨਾਂ ਨੇ। ਉਹ ਕਹਿੰਦੇ ਤੁਸੀਂ ਤੂੰ ਮਿਲਿਆ, ਫਿਰ ਐਰਕੀ ਲਾਉਣਗੇ ਪੜਨ। ਸ਼ਾਇਦ ਵਧੀਆ ਮੈਨੂੰ ਲੱਗਦਾ ਅਪ੍ਰੈਲ ਚ ਜਾਣ ਲੱਗੂਗੀ ਕੁੜੀ। ਹੂੰ ਹੂੰ ਤਾਂ ਹੀ ਫਿਰ ਉਹ ਕਹਿੰਦੇ ਚੱਲ ਆਇਆ ਹੁਣ, ਜਿਹੜੇ 15-20 ਦਿਨ ਲਾ ਕੇ ਆਉਣੇ ਆ, ਗੁਰਜੀਤ ਕਹਿੰਦਾ।
ਤੇ ਫਿਰ ਭਾਬੀ ਐ ਨਾ ਪਸ਼ੂ ਪਸ਼ੂ ਰੱਖਣਗੇ ਕੋਈ ਹੋਰ ਗਾਂ ਕਬੀਲਦਾਰੀ ਸਿਰ ਪੈਣਗੇ, ਫਿਰ ਕਿੱਥੇ ਜਾਇਆ ਜਾਂਦਾ ਹੈ। ਚੱਲ ਕੋਈ ਨਾ, ਕਰ ਲੈ ਕੀ ਕਰਦੀ ਸੀ, ਫੇਰ ਕਿਸੇ ਦਿਨ ਲਾ ਲੂੰ ਭਾਬੀ, ਤੂੰ ਵੀ ਕੰਮ ਕਰਨਾ ਹੋਊਗਾ, ਆਉਣਾ ਰਿਸ਼ਤੇਦਾਰਾਂ ਨੇ। ਹਾਂ ਹਾਂ, ਚੰਗਾ।
ਇੱਕ ਤਾਂ ਸਾਡੇ ਲਈ ਗੁੱਲਾ।
ਹੈ?
ਗੁੱਲਾ।
ਗੱਲਾਂ ਕਹਿੰਦੀ।
ਤੂੰ ਗੁੱਲਾ ਕਾਹਤੋਂ ਕਹਿੰਦੀ ਆ ਫਿਰ ਤੂੰ?
ਤੂੰ ਕਿ ਗੱਲਾਂ।
ਗੁੱਲਾ ਕਾ ਕਹਦੇ ਹਿੰਦੀ ਚ। ਗੁੱਲੇ।
ਅੱਛਾ, ਹੋਰ ਕਿਹੜਾ ਵਾ ਉਹ ਲੋਹੇ ਦਾ?
ਇਹ ਬੋਲਣਾ ਨਹੀਂ ਆਉਂਦਾ ਹਨਾ?
ਸਹੀ ਗੱਲ।
ਤੁਤਲਾ ਬੋਲਦੀ ਆ।
ਇੱਕ ਤਾਂ ਉਹ ਵੀ ਨੂਰ ਕੋਲੇ ਪਿਆ, ਪਤਾ ਨਹੀਂ ਉਹ ਵੀ ਉੱਥੇ ਪਿਆ ਉਹਲੇ ਉਹ ਜਾ ਕੇ ਹੋਰ।
ਉਹ ਵਾ ਪਲਾਸਟਿਕ ਦਾ ਉਹ ਵੱਡਾ।
ਉਹਦਾ ਪਲਾਸਟਿਕ ਦਾ। ਮੰਮੀ ਠਹਿਰ ਕੇ ਚੱਲਦੇ, 10 ਮਿੰਟ ਪਏ ਆ।
ਨਹੀਂ ਨਹੀਂ,
ਜੋ ਵੀ ਪਤਾ ਤੇਰੇ ਪੈਰ ਲਿਬੜੇ ਆ।
ਉਹ ਇੱਕ ਸਟੀਲ ਦਾ ਨਹੀਂ ਹੁੰਦਾ?
ਸਟੀਲ ਦਾ ਉਹ ਵੀ ਨੂਰ ਕੋਲੇ, ਉਹ ਤੇ ਉਹਲੇ ਪਿਆ ਹੋਇਆ ਵਾ, ਪੇਟੀ ਵਾਂਗੂ ਉਹਦੇ ਉਹਲੇ ਪਿਆ, ਕਾਰਡ ਦੇ ਉਹਲੇ ਪਿਆ ਹੋਇਆ।
ਮੈਂ ਜਗ ਜੀ ਨੂੰ ਭੇਜਿਆ।
ਸਟੀਲ ਦਾ।
ਸਟੀਲ ਦਾ ਉਹਦੀ ਚਾਬੀ ਵੀ ਉਹਦੇ ਨਾਲ, ਅਲਮਾਰੀ ਆ ਪੂਰੀ ਅਲਮਾਰੀ ਵਿੱਚ ਗੱਲਾ।
ਹਾਂ।
ਉਹੀ ਤਾਂ ਮੇਰੇ ਕੋਲੇ ਆ।
ਨਹੀਂ ਨਹੀਂ ਪੁੱਤ, ਇਹ ਆਪਣਾ ਹੋਰ ਆ, ਉਹ ਅਲਮਾਰੀ ਐ ਸਿੱਧੀ ਹੋਊ ਹਨਾ,
ਹਾਂ।
ਉਹ ਫਿਰ ਡਾਲਰ ਪਾਉਣੇ ਹੁੰਦੇ ਨਾ ਉਹਨਾਂ ਨੂੰ, ਤਾਂ ਚੰਗਾ ਭੇਜਣਾ ਸੀ ਤੂੰ।
ਉਹ ਕੁੜੀਆਂ ਵਾਲਾ।
ਆਪ ਮੇਰਾ ਆਪਣੀ ਆ।
ਉਹ ਤਾਂ ਮੈਂ ਭੇਜਤਾ, ਉਹ ਮੇਰਾ ਨਹੀਂ ਸੀ।
ਤੇਰਾ ਮੁੰਡਿਆਂ ਵਾਲਾ।
ਅਭੀ ਦਾ।
ਅਭੀ ਦਾ ਵੀ ਮੁੰਡਿਆਂ ਵਾਲਾ ਵਾ।
ਨਹੀਂ, ਕੁੜੀਆਂ ਦਾ ਸੀ ਉਹ, ਮੈਂ ਉਹਨੂੰ ਭੇਜ ਦੇਤਾ।
ਅਭੀ ਕੋਲੇ ਸੀਗਾ, ਇਹਨੇ ਉਹਨੂੰ ਦੇਤਾ ਅਭੀ ਨੇ।
ਉਹ ਮੈਂ ਮੇਲੇ ਤੇ ਲੈ ਗਿਆ ਸੀ, ਉਹਦਾ ਭਾਲੂ ਵੀ ਲੈ ਕੇ ਆਇਆ, ਭਾਲੂ ਵੀ ਉਹਨੂੰ ਦੇਤਾ।
ਪਰਲੂ ਵੀ ਉਹਨੂੰ ਦੇਤਾ।
ਮੇਰੇ ਕੋਲ ਭਾਲੂ ਬੜੇ ਪਏ।
ਸਾਰਾ ਕੁਝ ਭੇਜਤਾ, ਕੁਝ ਨਹੀਂ ਰੱਖਿਆ ਤੂੰ ਕੋਲੇ ਆਪਦੇ।
ਨਹੀਂ, ਜੋ ਮੈਂ ਬਾਲਾ ਖਾਇਆ ਉਹ ਜ਼ਿਆਦਾ।
ਆ ਵੀ ਮੈਨੂੰ ਦੇ ਦੀ ਹੁਣ।
ਮੋਟੂ ਉਰੇ ਆ।
ਮੋਟੋ ਕਿੰਨਾ ਪਾਪੋ।
ਐ ਨੀ ਕਹੀਦਾ ਹੁੰਦਾ ਪੁੱਤ, ਦੀਦੀ ਆ, ਵੱਡੀ ਦੀਦੀ ਆ ਇਹ।
ਦੀਦੀ ਆ।
ਇਹਦੇ ਨਿੱਕੇ ਹੁੰਦੇ ਜੱਗ ਦਿੰਦੀ ਸੀ ਹਨਾ, ਕਿਹਨੂੰ ਜੱਗ ਦਿੰਦੀ ਸੀ ਨਾ।
ਪਹਿਲਾਂ ਮੈਂ ਇਹਨੂੰ ਕੋਈ ਕਹਿੰਦਾ ਸੀ, ਕੋਈ
ਕੋਈ।
ਕੋਈ ਆ ਕੋਈ ਇਹਨੂੰ ਕਹਿੰਦਾ।
ਗੁਰਲੀਨ, ਰਿਜ਼ਲਟ ਕਿੱਦਣ ਆਉਣਾ?
ਕਾ
ਸਹੀ।
ਕੋਈ।
27 ਨੂੰ। ਔਰ ਫਸਟ ਆ ਜਾਏਗੀ?
ਸਕਿੰਡ
ਤੇਰਾ ਕਿੱਦੇ ਆਉਣਾ ਓਏ?
ਇਹਦਾ ਵੀ 27 ਨੂੰ ਹੀ।
ਸਕੂਲ ਜਾਣਾ ਇਹਨੇ ਕੱਲ।
ਤੇਰਾ ਕਿੱਦੇ ਆਉਣਾ ਅਭੀ ਰਾਜ?
ਕੱਲ ਨੂੰ? ਕਿਉਂ?
ਛੱਡ।
ਅਭੀ ਰਾਜ,
ਪੇਪਰ ਹੈ ਇਹਦਾ।
ਇਹਦਾ ਪੇਪਰ ਆ?
ਪੇਪਰ ਰਹਿੰਦਾ।
ਛੋਟਿਆਂ ਦਾ ਹੁੰਦਾ ਹੈ, ਵੱਡਿਆਂ ਦਾ ਮੁੱਕ।
ਤੇਰਾ ਕਿੱਦੇ ਆ ਅਭੀ ਰਾਜ?
ਮੇਰਾ ਮੁੱਕ।
27 ਨੂੰ ਰਿਜ਼ਲਟ।
ਹੂੰ।
ਤੇ ਇਹਦਾ ਪੇਪਰ ਕਾਹਦਾ ਕੱਲ ਨੂੰ?
ਮੇਰਾ ਵੀ 27 ਨੂੰ। ਇਹਦਾ ਪੇਪਰ ਹੈਗਾ 60 ਦਾ।
ਉਧਰ ਆਪਣੇ।
ਬੇ ਸ਼ੁਕਰ ਆ ਤੇਰਾ
ਐਲਤ ਨਹੀਂ ਕਰਨੀ ਕਿ ਜੰਪ ਨਹੀਂ ਲੈਣੇਗੇ।
ਜੋ ਵੀ ਤੇਰਾ ਪੇਪਰ ਕਾਹਦਾ ਕੱਲ ਨੂੰ?
ਡੰਡਾ ਲਿਆ ਉੱਥੋਂ, ਮੱਝਾਂ ਵਾਲਾ ਡੰਡਾ ਲਿਆ ਚੱਕ ਕੇ। ਉਰੇ ਆ, ਉਰੇ ਉੱਠ ਕੇ,
ਤੇਰਾ ਪੇਪਰ ਕਾਹਦਾ ਕੱਲ ਨੂੰ? ਤੇਰਾ ਪੇਪਰ ਕਾਹਦਾ?
ਉਰੇ ਉੱਠ ਕੇ ਇੱਧਰ ਇੱਧਰ ਬਸ
ਪਤਾ ਹੀ ਨਹੀਂ ਪੇਪਰ ਦਾ। ਇਹ ਇੱਥੇ ਰੱਖ ਦੇ ਆਪਣੇ ਬਾਬੂ ਕਰ।
ਪੇਪਰ ਕਾਹਦਾ ਕੱਲ ਨੂੰ?
ਪਤਾ ਹੀ ਨਹੀਂ ਇਹਨੂੰ।
ਤੇਰਾ ਲਹੂ
ਨਹੀਂ ਨਹੀਂ, ਉਹ ਤੇ ਬਿੰਦਰ ਵਰਗਾ ਨਹੀਂ ਜਮਾ ਉਹਦੇ ਵਰਗਾ ਹਨਾ।
ਚੱਕ ਇੱਧਰ। ਗੁੱਸੇ 'ਚ ਆ, ਗੁੱਸੇ 'ਚ, ਗੁੱਸੇ 'ਚ, ਪੂਰੇ ਗੁੱਸੇ 'ਚ ਐ, ਗੁੱਸੇ 'ਚ ਚੀਜ਼ ਵਟ ਕੇ ਐ, ਪੂਰੀ ਚੀਜ਼ ਵਟ ਕੇ ਜਾ ਕੇ ਐ
ਐ ਤੂੰ ਗੁਰਲੀਨ ਨੂੰ ਡਰਾਉਣਾ ਹੁੰਦਾ, ਕਿਵੇਂ ਡਰਾਉਣਾ ਹੁੰਦਾ?
ਡਰਾਉਣਾ ਐ, ਪੂਰਾ ਡਰਾ ਐ, ਗੁੱਸੇ 'ਚ, ਕ੍ਰੋਧ 'ਚ ਐ।
ਆ ਆ ਜਬਲਮ ਆਏ।
ਕਿਵੇਂ?
ਆਏ।
ਜੇ ਢੱਡ ਮਾਰਦਾ ਹੁੰਦਾ, ਕਿਵੇਂ ਕਹਿ ਦਿੰਦਾ? ਕਿਵੇਂ ਝਾਕਦਾ ਹੁੰਦਾ?
ਚੱਲ ਬਈ, ਗੁੱਸਾ ਕਰ।
ਤੂੰ ਕਿਆ ਗੁੱਸਾ ਕਰ ਕਿ ਮੈਂ
ਮੈਂ ਨਾ ਮੈਂ ਸਟੇਰਿੰਗ ਆ ਨਵੇਂ ਤੋਂ ਤੇਰੀ ਸਟੇਰਿੰਗ ਆ ਨਹੀਂ ਦੇ ਕੋਲੇ।
ਹੈਂ ਸਟੈਂਡ ਕਰਨਾ
ਉਹ ਕਹਿੰਦੀ ਮੈਂ ਸਟੀਅਰਿੰਗ ਗੰਨ ਤੋੜ ਦੂੰ ਤੇਰੀ। ਹਾਏ।
ਐਂ ਕਿਵੇਂ ਤੋੜ ਦੇਂਗੀ ਕਿ ਦੱਸ ਇਹਨੂੰ ਪਤਾ ਐਂ ਕਿਵੇਂ ਤੋੜੇਂਗੀ ਕਿ? ਓਏ ਨਾ ਨਾ, ਛੱਡ ਦੇ, ਛੱਡ ਦੇ।
ਨਹੀਂ ਪੁੱਤਾਂ ਨੂੰ ਰੱਖ ਸਕਿਆ ਟਰੱਕ ਪਿੱਲੇ ਦੇਖੀ ਦੇਖੀ ਜਕੀਰੀ ਦਾ ਗੱਲ ਯਾਰ ਤੇ ਅਰੇ ਮੈਂ ਚੱਲੀ ਸੀ ਗੋਲੀਆਂ ਸੈਕਿੰਡਾਂ ਦੇ।
ਨਾ ਗੁਰਲੀਨ,
ਉਹ ਹੱਸੀ ਜਾਂਦਾ ਪਿਆ, ਉਹ ਪਿਆ ਹੱਸੀ ਜਾਂਦਾ ਪਿਆ, ਕਹਿੰਦਾ ਉਹ ਕੀ ਹੋ ਗਿਆ ਇਹਨਾਂ ਨੂੰ।
ਮੇਰੀ ਮਰੀ ਜਾਂਦਾ। ਮੈਂ
ਹੁਣ ਬਾਹਰ ਖੇਡੋ ਚੰਗਾ, ਹੁਣ ਛਾਂ ਹੋ ਗਈ।
ਉਹ ਬੋਈ।
ਐਂ ਕਿਵੇਂ ਤੋੜ ਦੇਂਗੀ ਕਹਿ ਦੇ।
ਮਾਰੀ ਦਾ ਨਹੀਂ ਹੁੰਦਾ ਪੁੱਤ, ਮੂੰਹ ਨਾਲ ਗੱਲ ਕਰੀ ਦੀ ਹੁੰਦੀ ਆ।
ਹਾਂ, ਉਰੇ ਆ ਜਾ, ਇਧਰ ਆ ਜਾ। ਕੋਈ ਨਹੀਂ, ਤੋੜੀ ਨਾ ਆਪਾਂ ਕੁੱਟਾਂਗੇ ਇਹਨੂੰ ਚੰਗਾ।
ਜਵਾਨ ਸੇ ਪਾਪੀ ਕੜੀ ਦੀ ਹੋਤੀ ਹੈ।
ਇਹਦਾ ਆੜੀ ਆ, ਮੇਰਾ ਆੜੀ ਆ ਇਹ ਤਾਂ, ਇਹ ਬਾਉਂਸਰ ਆ ਮੇਰਾ ਇਹ ਤਾਂ। ਬਾਉਂਸਰ ਆ ਨਾ ਤੂੰ? ਬਾਉਂਸਰ ਆ, ਹਾਂ, ਵੱਡਾ ਹੋ ਕੇ ਬਾਉਂਸਰ ਬਣਨਾ।
ਆਏਂ ਕਰਕੇ ਦਿਖਾ ਦੇ, ਆਏਂ ਆਏਂ ਕਰਕੇ ਦਿਖਾ ਦੇ।
ਮੇਰੇ ਡੋਲੇ ਦੇਖਾ ਤੇ ਤੂੰ ਡੋਲੇ ਦਿਖਾ।
ਸਾਹਮਣੇ ਖੜੇ ਤੇ ਸਾਹਮਣੇ ਆਏ ਕੌਣ ਆਇਆ ਵੇਖੀ ਓਏ, ਇੱਧਰ ਦੇਖੀ ਕੌਣ ਆ।
ਸਾਹਮਣੇ ਖੜ ਕੇ ਦਿਖਾ।
ਚੱਲ ਐਂ ਕਰਕੇ ਦਿਖਾ ਦੇ।
ਆਏ ਓਏ।
ਡੋਲੇ ਦਿਖਾ ਡੋਲੇ।
ਆਏ।
ਇੱਥੇ ਮੈਂ ਬਹਿਣਾ।
ਕੌਣ ਆ ਓਏ?
ਕੋਈ ਨਹੀਂ।
ਕੋਈ ਨਹੀਂ ਗਾ, ਪਾਪਾ ਗਿਆ।
ਮੰਮੀ ਤੇਰੀ
ਆਏ ਜੋ ਵੀ ਆਏ।
ਮੰਮੀ ਮੰਮੀ
ਉਹ ਲੱਭਦੀ ਫਿਰਦੀ ਤੈਨੂੰ ਅੱਗੇ।
ਮੈਂ ਤਾਂ ਮੰਮੀ ਨੇ ਤਾਂ ਭੇਜਿਆ।
ਉਹ ਕਹਿੰਦੀ ਸੀ ਡੰਡਾ ਮੇਰੇ ਕੋਲ, ਕਹਿੰਦੀ ਜਦੋਂ ਆਇਆ ਕੁੱਟਣਾ ਕਹਿੰਦੀ।
ਤੇ ਰਾਤ ਕੱਲ ਮੈਨੂੰ ਕਿਹਾ ਸੀਗਾ ਹਨਾ, ਇੱਥੇ ਮੇਰੀ ਮੰਮੀ ਮੈਂ ਗੋਲ ਗੋਲ ਮਟੋਲ ਹੋ ਜਾਊਂਗਾ। ਗਲਤ ਜਵਾਬ ਹੈ। ਮੈਂ ਤਾਂ ਪੈਣਾ ਹੀ ਡੈਡੀ ਨਾਲ, ਮੈਂ ਪੈਣਾ ਹੀ ਡੈਡੀ ਨਾਲ।
ਕਿਵੇਂ? ਮੈਂ ਸਮਝਿਆ ਨਹੀਂ ਤੇਰੀ ਗੱਲ।
ਉਹ ਕਹਿੰਦਾ ਕੱਲ ਕਹਿੰਦੇ ਸੀ ਨਾ ਉੱਥੇ ਗੋਲ ਮੋਲ ਹੋ।
ਹਾਂ, ਰਜਾਈ ਚ ਮੈਂ ਕਹਿੰਦਾ ਸੀ, ਰਜਾਈ ਚ, ਰਜਾਈ ਵਾਲਾ ਗੱਲ ਕਹਿੰਦੇ ਸੀ।
ਹਾਂ, ਤੇ ਫਿਰ ਕਹਿੰਦੇ ਸੀਗੇ ਹਨਾ, ਮੈਂ ਤੈਨੂੰ ਲੱਗੂਗੀ ਰਾਤ ਨੂੰ ਮੰਮੀ ਆ। ਮੈਂ ਮੰਮੀ ਨੇ ਪਹਿਲੀ ਗੱਲ ਪੈਂਦਾ ਹੀ ਨਹੀਂ।
ਤੇ ਮੰਮੀ ਨੇ ਕਿਹਾ ਹੋਣਾ ਵੀ ਤੂੰ ਐਂ ਕਹਿੰਦੀ ਵੀ ਮੈਂ ਤਾਂ ਡੈਡੀ ਨਾਲ ਪੈਂਦਾ ਹੁੰਦਾ ਹਨਾ।
ਨਹੀਂ, ਮੈਂ ਡੈਡੀ ਨਾਲ ਪੈਣਾ ਸੱਚੀ।
ਦੱਸਿਆ ਸੀ ਮੰਮੀ ਨੂੰ ਜਾ ਕੇ?
ਮੈਂ ਤਾਂ ਰਾਤ ਉੱਧਰ ਪੈ ਜਾਣਾ, ਮੈਂ ਡੈਡੀ ਨਾਲ ਉੱਧਰ।
ਤੇ ਮੰਮੀ ਨੂੰ ਦੱਸਿਆ ਸੀ ਜਾ ਕੇ ਆਪਦੀ ਨੂੰ ਵੀ ਐਂ ਕਹਿੰਦਾ ਸੀ ਤਾਊ? ਕਹਿ ਦੱਸਿਆ ਸੀ ਨਾ।
ਇਹ ਕੋਈ ਬਾਤ ਨਹੀਂ ਤੇਰੇ ਕੋ।
ਤੂੰ ਡੈਡੀ ਨਾਲ ਪੈਂਦਾ ਹੁੰਦਾ ਓਏ? ਤੇ ਉਹ ਤਾਂ ਕਹਿੰਦੀ ਮੇਰੇ ਨਾਲ ਪੈਂਦਾ ਹੁੰਦਾ।
ਨਹੀਂ।
ਕਹਿੰਦੀ ਪੈਂਦਾ ਡੈਡੀ ਨਾਲ, ਕਹਿੰਦੀ ਉੱਠਦਾ ਮੇਰੇ ਨਾਲ।
ਮੈਂ ਡੈਡੀ ਤੇ ਲੱਤਾਂ ਮਾਰਦਾ ਸੀ ਤਾਂ ਆਈ ਆਈ ਆਈ।
ਹੈ ਓਏ, ਹੈ ਓਏ। ਉਹ ਕਹਿੰਦੀ ਐਂ ਹੁੰਦਾ, ਕਹਿੰਦੀ ਇਹ ਪੈਂਦਾ ਤਾਂ ਮੇਰੇ ਨਾਲ, ਕਹਿੰਦੀ ਰੁੜ ਕੇ ਪੈਂਦਾ ਉਹਦੇ ਨਾਲ, ਰੁੜ ਕੇ ਮੇਰੇ ਨਾਲ ਆ ਜਾਂਦਾ ਕਹਿੰਦੀ।
ਦੇਖ, ਜਿਹੜਾ ਹਨਾ ਮੇਰੇ ਸਾਹਮਣੇ ਆ ਗਿਆ ਸੁੱਤਾ ਪਿਆ, ਮੈਂ ਲੱਤਾਂ ਬਹੁਤ ਮਾਰਦਾ।
ਤੂੰ ਕਿਵੇਂ ਕਿਹਾ ਸੀਗਾ ਜਾ ਕੇ? ਕਿਵੇਂ ਦੱਸਿਆ ਸੀ ਜਾ ਕੇ ਉਹਨੂੰ ਤੂੰ ਵੀ ਤਾਊ ਕਹਿੰਦੇ ਮੈਂ ਰਜਾਈ ਲਪੇਟ ਲੂੰ ਮੈਂ ਨਾਲ ਆਪਦੇ?
ਕੀ?
ਹੈ ਐਂ ਦੱਸਿਆ ਸੀ ਉਹਨੇ? ਤੈਨੂੰ ਭੁਲੇਖਾ ਪੈ ਜਾਣਾ ਫਿਰ। ਹੋਰ ਮੈਂ ਐਂ ਕਰੂੰਗਾ, ਰਾਤ ਨੂੰ ਪੈਣ ਲੱਗਾ ਆਪਦੇ ਨਾਲ ਰਜਾਈ ਬੰਨ ਲੂੰ, ਐਂ ਐਂ ਰਜਾਈ ਬੰਨ ਕੇ ਤੂੰ ਮੇਰੇ ਨਾਲ ਪਈ, ਤੈਨੂੰ ਐਂ ਲੱਗਣਾ ਵੀ ਬਸ ਮੈਂ ਮੰਮੀ ਨਾਲ ਪਿਆ ਆਪਦੀ ਨਾਲ।
ਮੰਮੀ ਨਾਲ ਮੈਂ ਪੈਂਦਾ ਹੀ ਨਹੀਂ, ਮੈਂ ਡੈਡੀ ਨਾਲ ਪੈਣਾ।
ਅੱਛਾ ਠੀਕ ਹੈ, ਫਿਰ ਠੀਕ ਆ।
ਫਿਰ ਕੰਬਲ ਲੈ ਲਪੇਟ ਲੂਗਾ ਡੈਡੀ।
ਕਿਹੜੀ?
ਲੋ ਜੀ,
ਖੇਡ ਲੋ ਪੁੱਤ, ਖੇਡ ਲੋ, ਜਾਂ ਬਾਹਰ ਖੇਡ ਲੋ ਪੁੱਤ।
ਚੱਲ ਬਾਹਰ ਚਲ ਗਏ ਗਲਰੀ ਨਾ। ਲੋ ਜੀ, ਬਾਹਰਲਾ ਸ਼ੋਅ ਦੇਖਿਆ ਹੁਣ ਸਾਡਾ ਆ ਚੁੱਕੀ।
ਦਾਦਾ ਦੇਖਾ ਬਾਹਰਲਾ ਸ਼ੋ।
ਲੈ ਫੜਾ ਜਾ ਇਹ ਆ ਪੱਤੇ ਜੇ।
ਪੱਤੇ ਜੀ ਫੜਾ ਜਾ। ਚੰਗਾ।
ਅਵੇ
ਸ਼ਾਮ ਦਾ ਹੋ ਗਿਆ ਜੀ ਟਾਈਮ, ਪ੍ਰਸ਼ਾਦਾ ਹੋ ਰਿਹਾ ਤਿਆਰ। ਮਾਤਾ ਕਰ ਰਹੀ ਪ੍ਰਸ਼ਾਦਾ ਤਿਆਰ। ਤੂੰ ਥੱਲੇ ਬਹਿ ਖਾਈ ਜਾਨੀ, ਕੀ ਹੋ ਗਿਆ?
ਨਹੀਂ, ਪੀੜੀ ਤੇ ਬੈਠੀ ਆ।
ਤੂੰ ਖਾ ਲਈ ਓਏ
ਆ ਰੋਟੀ ਨਾ ਬਣਾਈ ਨਹੀਂ।
ਰੋਟੀ? ਖਾ ਲਈ?
ਮੈਂ ਖਾਣੀ।
ਇੱਥੇ ਬੰਦ ਕਰ ਇਹਨੂੰ,
ਮੈਂ ਦੇਖਦਾ ਮਾਹੌਲ ਮਾਹੌਲ ਚੱਲ ਦੇਖਦਾ।
ਬੰਦ ਕਰ ਦੇ।
ਮੰਮੀ, ਮੈਂ ਬਸ
ਬਸ ਮੈਂ ਦੱਸ ਆ ਗਿਆ।
ਕਿੰਨਾ ਗਰਮ ਹੋਇਆ ਪਿਆ।
ਲੜੂ ਜੀ ਦੁੱਧ ਆ ਜੇ।
ਜਾਂ ਖਾਣ ਦਾ ਧੂੰਆਂ ਨਿਕਲਦਾ।
ਦੁੱਧ ਦਾ ਪਤਾ ਬੜਾ ਪਿਆ।
ਕੀ ਕਰਦਾ ਇੱਧਰ?
ਖੋਲੀ ਪਿਆ ਸਾਰਾ ਕੁਝ।
ਆ ਕੌਲੀ ਚਾ ਇੱਕ ਪਿਆ।
ਕਿਹਦੇ ਕੋਲ ਜਾ?
ਆ ਕਾਲੇ ਦੀ ਉਹ ਤਾਂ ਕੁਛ ਨਹੀਂ ਸਹੀ ਨਹੀਂ, ਮੁੱਕ ਗਿਆ ਸਾਰਾ ਕੁਛ।
ਕੌਣ ਖਾ ਗਿਆ?
ਤੂੰ
ਇੱਕ ਖਾਦਾ ਆ, ਦੂਸਰਾ ਖਾਣਾ ਦਾ
ਇੱਕ ਹੀ ਬਸ ਆਈ ਇੱਕ। ਹਾਂ, ਲੱਤਾਂ ਦੁਖਣ ਲੱਗ ਗਈਆਂ, ਬਹੁਤ ਭੱਜੇ ਹਨਾ। ਲੱਤਾਂ ਦੁਖਣ ਲੱਗ ਗਈਆਂ।
ਇੰਨਾ ਟਾਈਮ ਬਾਅਦ ਮਿਲਿਆ ਮੈਨੂੰ।
ਬਿਸਕੁਟ ਤੇਰੇ ਡਾਕਟਰ ਸਾਹਿਬ ਨੇ ਬੰਦ ਕਰੇ ਹੋਏ ਆ।
ਇੱਕ ਹੀ ਖਾਧਾ ਜਾਂਦੇ।
ਤੇਰੇ ਚਾਕਲੇਟ, ਟੌਫੀਆਂ, ਬਿਸਕੁਟ ਸਾਰਾ ਕੁਝ ਤੇਰਾ ਇਹ ਡਾਕਟਰ ਨੇ ਬੰਦ ਕਰਿਆ ਹੋਇਆ।
ਤੂੰ ਕਹ ਡੈਡੀ ਇੱਕ ਹੀ ਖਾਧਾ ਕਹਿ ਦੇ।
ਇੱਕ ਖਾਦਾ ਵਾ।
ਤੂੰ ਕਹਿ ਇੱਕ ਹੀ ਖਾਧਾ ਡੈਡੀ। ਬਹੁਤ ਭੱਜਦਾ, ਬਹੁਤ ਕੁਛ ਕਰਦਾ। ਉਹ ਸਲੀਪਰ ਚਲਾ ਕੇ ਮਾਰੇ ਪਹਿਲਾਂ ਬਾਹਰ ਚ। ਉਹ ਸੋਟੀ ਚੱਕ ਲਿਆ ਕਰੋ।
ਥੋੜਾ ਘੱਟ ਅਭੀ।
ਕੌਣ?
ਐਡੀ ਸੋਟੀ ਲਈ ਫਿਰੇ ਪਹਿਲਾਂ ਡਾਂਗ ਲੜਨ ਨੂੰ ਵੀ ਆਇਆ ਸੀ।
ਉਹ ਪਹਿਲਾਂ ਉਹਦੀ ਮੰਮੀ ਨੇ ਜਦੋਂ ਬੈਲ ਮਾਰੀ, ਉਹ ਲੁੱਕ ਗਿਆ ਅੰਦਰ। ਮੈਂ ਕਿਹਾ ਤੂੰ ਖੜਾ ਇੱਥੇ, ਤੈਨੂੰ ਵਾਜਾਂ ਮਾਰੀਆਂ, ਫਿਰ ਮੈਂ ਕੱਢਿਆ ਅੰਦਰੋਂ। ਉਹਨੇ ਹੁਣ ਲੈ ਨਾ ਜਾਵੇ ਕਿਤੇ। ਪੌੜੀਆਂ ਤੇ ਲੁੱਕ ਗਿਆ ਦਾਦਾ ਭੱਜ ਕੇ।
ਉਹ ਨਹੀਂ ਜਾਂਦਾ ਛੇਤੀ।
ਬਾਹਲਾ ਖੇਡਣ ਦਾ ਲਾਲਚ ਕਰਦੇ ਹਨਾ ਨੂਰ? ਖੇਡਣ ਦਾ ਲਾਲਚ ਬੜਾ ਕਰਦੇ ਆ ਤੁਸੀਂ।
ਬਸ ਹੋਣੀ ਆ ਫਿਰ ਤਾਂ ਇਹਨਾਂ ਨੂੰ ਬਾਅਦ ਚ ਮੈਂ ਤਾਂ 27।
ਕਿੰਨੀ ਤਰੀਕ ਨੂੰ ਸਕੂਲ ਜਾਣਾ? 27 ਤਰੀਕ ਨੂੰ।
ਕੱਲ ਨੂੰ ਕਿੰਨੀ ਤਰੀਕ ਆ?
ਬਣਾ
ਕੱਲ 24।
ਕੱਲ੍ਹ ਨੂੰ ਹੈਗੀ ਆ 24 ਤਰੀਕ।
25, 26, 27 ਬਸ।
4 ਦਿਨ ਰਹਿ ਗਏ। ਮੈਂ ਨਾਲ ਰੀਚਾਰਜ ਕਰਕੇ ਦਿੱਤਾ।
ਉੱਧਰ ਥੋੜੇ ਜਵਾਕ ਜਾਣਗੇ ਪਹਿਲਾਂ ਤਾਂ ਨਾ ਕਿ ਜਾਣਗੇ ਬਾਹਰ।
ਥੋੜੇ ਜਾਣਗੇ।
ਥੋੜੇ ਜਾਣਗੇ।
ਹੋਰ ਬਾਤ ਕਰ ਹੈਗੇ।
ਹੈ ਨਹੀਂ ਹੁਣ ਮੁੱਕ ਗਿਆ ਪੁੱਤ।
ਆਹੀ ਸੀਗੇ।
ਆ ਕਿਹੜਾ ਵੀ ਹੈਗੀ।
ਇੱਕ ਹੀ ਸੀਗੀ।
ਮੈਂ ਫਰੂਲਾ ਫਰਲਾਈ ਕਰਕੇ ਲੱਭ ਲੈਣੀ ਉਦੋਂ। ਮੈਂ ਆਪ ਸੀਗਾ ਡੈਡੀ ਨਾਲ ਜਦੋਂ ਦੋ ਡੱਬੀਆਂ ਲਈ, ਇੱਕ ਔਰੇਂਜ ਦੀ, ਇੱਕ ਗ੍ਰੀਨ ਦੀ।
ਬਾਹਰ ਹੈ ਹੀ ਨਹੀਂ ਉੱਥੇ ਤਾਂ।
ਮੈਂ ਗ੍ਰੀਨ ਦੀ।
ਆ ਰਹੀ ਜੀ ਤਾਂ ਉਦੋਂ ਉਹ ਨਹੀਂ ਆਇਆ, ਉਹਨਾਂ ਨੂੰ ਖਵਾਈ ਆ।
ਕੌਣ ਆਇਆ ਸੀਗਾ?
ਓਹੋ।
ਕੌਣ ਆਇਆ ਸੀ? ਕੌਣ ਹੈ ਕਹਿੰਦੀ?
ਫਿਰ ਉਹ ਨਿਕਲ ਗਈ ਨਾ।
ਨਹੀਂ, ਉਹ ਸੱਚ ਅਮਨ ਆਂਟੀ ਨੇ ਫੜ ਲਈ।
ਬੜੇ ਮੂੰਹ ਜਾਣ ਕੇ ਕਹਿੰਦੀ ਆ ਬਾਲੇ। ਮੈਂ ਤਾਂ ਫਰੋਲਾ ਫਰਾਈ ਕਰਕੇ ਆਈ ਆਈ ਬੰਦੇ ਨੂੰ ਲੱਭ ਲੈਂਦਾ।
ਇੱਥੇ ਤਾਂ ਹੈ ਹੀ ਨਹੀਂ।
ਫਰੋਲਾ ਫਰਾਈ ਨਾ ਕਰ ਤੂੰ, ਛੱਡ ਦੇ, ਇਧਰ ਆ ਜਾ।
ਨਹੀਂ, ਹੈ ਨਹੀਂ ਜਾਂਦੀ ਇੱਥੇ।
ਤੇਰੀ ਬੰਦ ਕਰੀ ਜਦੋਂ ਕਹੀਏ ਨਾ, ਪਿੱਛੇ ਜਾ ਇੱਧਰ।
ਹੁਣ ਕੁਝ ਖਾਣ ਨੂੰ ਨਹੀਂ, ਫਿਰ ਮੈਂ ਕੀ ਖਾਣਾ?
ਖਾਣ ਨੂੰ ਰੋਟੀ ਖਾ ਤੂੰ। ਚੱਲ ਉਧਰ ਚੱਲ ਆਇਆ ਪੁੱਤ, ਰੋਟੀ ਖਾ ਲਾ ਜਾ। ਖਾਣੀ ਰੋਟੀ ਹੋਰ?
ਮੈਂ ਨਹੀਂ ਖਾਣਾ।
ਬਿਸਕੁਟ ਤੇਰੇ ਬੰਦ ਆ, ਟੌਫੀਆਂ ਤੇਰੀਆਂ ਬੰਦ ਆ, ਚਾਕਲੇਟ ਤੇਰੀ ਬੰਦ ਆ।
ਆਟਾ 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 ਖਾ ਖਾ ਕੇ ਜਾਂ ਖਾਣੇ ਦੇ ਸੁੱਕੇ ਪਏ ਆ ਅਸੀਂ ਤਾਂ।
ਹੋਰ ਤੂੰ ਕੀ ਖਾਣਾ?
ਫਲ ਮੰਗਦਾ।
ਫਲ ਆ, ਫਲ ਕੋਈ ਨਹੀਂ, ਜਿਹੜੇ ਸਵੇਰੇ ਲਿਆ ਦਾਂਗੇ, ਕੋਈ ਨਹੀਂ।
ਹੁਣੀ ਲੈ ਕੇ ਦੋ ਹੁਣੀ।
ਇਸ ਵੇਲੇ ਤਾਂ ਹੁਣ ਭਾਈ ਉੱਠ ਗਏ ਹੋਣੇ ਰੇੜੀਆਂ ਵਾਲੇ, ਹਨਾ ਗਗਨ?
ਫਲ ਮੰਗਦਾ।
ਆਪਣੇ ਪਿੰਡੋਂ ਮਿਲ ਜਾਣਗੇ।
ਪਿੰਡੋਂ ਕਿੱਥੇ ਮਿਲਦੇ ਆਪਣੇ?
ਮੈਂ ਪਿੰਡੋਂ।
ਫਰਾਟ ਬਾਰ ਕੋਲ। ਪੱਖਾ ਚੱਲੀ ਜਾਂਦਾ। ਫਾਦਰ ਸਾਹਿਬ ਕਿੱਧਰ ਉੱਠ ਗਏ? ਅੱਜ ਹੈਗੇ ਜੀ 23 ਮਾਰਚ ਤੇ ਅੱਜ ਪਹਿਲੀ ਵਾਰ ਪੱਖਾ ਚਲਾਇਆ। ਏਸੀ ਦਾ ਕਵਰ ਹਜੇ ਚੜਿਆ ਬਈ ਆ। ਇਹ ਦੇਖੋ ਹੁਣ ਕਿੰਨੀ ਤਰੀਕ ਨੂੰ ਖੁੱਲਦਾ ਤੇ ਲਹਿੰਦਾ। ਕਿਉਂ ਵੀ ਨੂਰ?
ਹਾਂਜੀ, ਇੱਥੇ ਕਰ।
ਤੇ ਟਾਈਮ ਹੋ ਗਿਆ ਵਾ 9 ਵੱਜ ਗਏ। ਵਲੌਗ ਦੀ ਕਰਨ ਲੱਗਿਆ ਸਮਾਪਤੀ।
ਅੱਜ ਮੈਂ ਕਰੂੰਗਾ ਸਮਾਪਤੀ।
ਕਰ ਦੇ ਵਿਧੀ ਐਂਡ।
ਇੱਥੇ ਕਰਦੇ ਆ ਅੱਜ ਦਾ ਬਲੌਗ ਸਮਾਪਤ। ਕੱਲ ਨੂੰ ਮਿਲਾਂਗੇ ਨਵੀਂ ਵੀਡੀਓ 'ਚ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਲਾਈਕ, ਕਮੈਂਟ, ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕੀ ਕਹਿਣਾ ਸੀ?
ਭੁੱਲ ਗਿਆ।
ਲੰਮੀ ਉਮਰ ਕਰੇ।
ਜਿਉਂਦੇ ਵਸਦੇ ਰਹੋ।
ਜਿਉਂਦੇ ਵਸਦੇ ਰਹੋ, ਲੰਮੀ ਉਮਰ ਕਰੇ ਰੱਬ।
ਜਿਹੜੇ ਸਾਨੂੰ ਸਪੋਰਟ ਕਰਦੇ ਆ।
ਸਾਨੂੰ ਸਪੋਰਟ ਕਰੋ, ਮੇਰੇ ਮੇਰੇ ਚੈਨਲ ਨੂੰ ਵੀ ਕਰਿਓ।
ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।